ਸਤਿ ਸ਼੍ਰੀ ਅਕਾਲ ਦੋਸਤੋ, Rozana Sandesh ਦੇ ਫੇਸਬੁੱਕ ਪੇਜ ਅਤੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਕਾਰਪੋਰੇਸ਼ਨ ਲੁਧਿਆਣਾ ਦੇ ਹਾਊਸ ਵਿੱਚ ਕਈ ਅਹਿਮ ਫੈਸਲੇ ਲਏ ਗਏ, ਜਿਨ੍ਹਾਂ ਵਿੱਚੋਂ Over-Aged ਮੁਲਾਜ਼ਮਾਂ ਨੂੰ ਪੱਕੇ ਕਰਨ, ਹਾਊਸ ਨੂੰ ਪੇਪਰਲੈਸ ਬਣਾਉਣ ਦੇ ਮੁੱਦੇ ਸ਼ਾਮਲ ਸਨ। ਹਾਊਸ ਵਿੱਚ ਪਾਸ ਹੋਏ ਸਾਰੇ ਮਤਿਆਂ ਦੀ ਜਾਣਕਾਰੀ ਮੇਅਰ ਲੁਧਿਆਣਾ ਨੇ ਦਿੱਤੀ ਹੈ।
ਅਸੀਂ ਲੈਸ ਖਤਮ ਕਰਨ ਜਾ ਰਹੇ ਹਾਂ। ਪੰਜਾਬ ਸਰਕਾਰ ਨੇ ਜਿਵੇਂ ਵਿਧਾਨ ਸਭਾ 'ਚ ਕੀਤਾ, ਉਸੇ ਤਰ੍ਹਾਂ ਅਸੀਂ ਲੁਧਿਆਣਾ 'ਚ ਸਭ ਤੋਂ ਪਹਿਲਾਂ ਪਹਿਲ ਕੀਤੀ ਹੈ। ਅਤੇ ਜਿੰਨੀਆਂ ਵੀ ਜਿਵੇਂ ਇੱਕ ਐਸ I ਦੇ ਬੇਟੇ ਨੂੰ ਮੈਡੀਕਲ ਪੈਸੇ ਉਹਨਾਂ ਦਾ ਹੱਕ ਬਣਦਾ ਜਿਹੜਾ ਇਲਾਜ ਵਾਸਤੇ, ਉਹ ਪਾਸ ਕੀਤਾ। ਜਿੰਨੇ ਵੀ ਅਸੀਂ ਮਤੇ ਸੀਗੇ ਉਹ ਪਾਸ ਕੀਤੇ ਆ। ਅਤੇ ਮੈਂ ਇੱਕ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ, ਕੱਲ੍ਹ ਆਲ ਪਾਰਟੀ ਮੀਟਿੰਗ ਹੋਈ ਆ, ਉਹ ਉੱਥੇ ਹੀ ਕੱਲ੍ਹ ਕਹਿ ਗਏ ਸੀ, ਜਿਵੇਂ ਤੁਸੀਂ ਕਹਿੰਦੇ ਹੋ ਧਰਨੇ ਦੇ ਰਹੇ ਬਾਹਰ, ਉਹ ਪ੍ਰੀ ਪਲਾਨ ਉਹਨਾਂ ਦਾ ਪਹਿਲਾਂ ਹੀ ਸੀਗਾ। ਕੱਲ੍ਹ ਵੀ ਕਹਿ ਰਹੇ ਸੀ ਅਸੀਂ ਬੋਲਾਂਗੇ, ਹਾਊਸ ਨਹੀਂ ਚੱਲਣ ਦਿਆਂਗੇ। ਇਹ ਤੁਹਾਨੂੰ ਪਤਾ ਵੀ ਓਪੋਜੀਸ਼ਨ ਨੇ ਕਰਨਾ ਹੀ ਹੁੰਦਾ ਵਾ। ਅਸੀਂ ਆਪਣੇ ਵੱਲੋਂ ਬਿਲਕੁਲ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ ਅਤੇ ਏਜੰਡੇ ਪਾਸ ਕੀਤੇ ਆ। ਜੋ ਜੋ ਸ਼ਹਿਰ ਦੀ ਬਿਹਤਰੀ ਵਾਸਤੇ ਅਸੀਂ ਕੰਮ ਕਰ ਰਹੇ ਹਾਂ ਅਤੇ ਐਂ ਸ਼ਹਿਰ ਦੀ ਬਿਹਤਰੀ ਵਾਸਤੇ ਅੱਗੇ ਤੋਂ ਕੰਮ ਕਰਦੇ ਰਹਾਂਗੇ।
ਹਾਂਜੀ ਮੈਮ, ਨਗਰ ਨਿਗਮ ਹਾਊਸ ਦੀ ਮੀਟਿੰਗ ਸੀ ਅੱਜ, ਕੀ ਏਜੰਡਾ ਸੀਗਾ?
ਬਿਲਕੁਲ, ਅੱਜ ਜਿਹੜੀ ਹਾਊਸ ਦੀ ਮੀਟਿੰਗ ਕੀਤੀ ਗਈ ਸੀ, ਉਸ ਦੇ ਵਿੱਚ ਅਸੀਂ ਪ੍ਰਮੁੱਖ ਤੌਰ 'ਤੇ ਕੋਸ਼ਿਸ਼ ਕੀਤੀ ਹੈ ਉਹਨਾਂ ਏਜੰਡਿਆਂ ਨੂੰ ਹਾਊਸ ਦੇ ਵਿੱਚੋਂ ਪਾਸ ਕੀਤਾ ਜਾਵੇ ਜਿਹਦੇ ਨਾਲ ਲੁਧਿਆਣਾ ਵਾਸੀਆਂ ਦੇ ਔਰ ਲੋਕ ਹਿੱਤ ਦੇ ਜਿਹੜੇ ਕੰਮ ਨੇ ਉਹ ਹੋ ਸਕਣ। ਇਸ ਦੇ ਵਿੱਚ ਤੁਹਾਨੂੰ ਜ਼ਰੂਰ ਦੱਸਣਾ ਚਾਹਾਂਗੇ ਵੀ ਓਵਰ ਏਜ ਦਾ ਜਿਹੜਾ ਮੁੱਦਾ ਸੀ, ਓਵਰ ਏਜ ਵਾਲੇ ਮੁਲਾਜ਼ਮ ਬਹੁਤ ਚਿਰ ਤੋਂ ਪੱਕੇ ਨਹੀਂ ਹੋ ਪਾ ਰਹੇ ਸੀ। ਬੜੇ ਚਿਰ ਤੋਂ ਉਹ ਇਸੇ ਮਹਿਕਮੇ ਦੇ ਵਿੱਚ ਕਾਰਪੋਰੇਸ਼ਨ 'ਚ ਕੰਮ ਕਰਦੇ ਕਰਦੇ ਬਜ਼ੁਰਗ ਵੀ ਹੋ ਗਏ, ਉਮਰਾਂ ਵੀ ਲੰਘ ਗਈਆਂ, ਪਰ ਉਹ ਪੱਕੇ ਨਹੀਂ ਹੋ ਪਾਏ ਸੀ। ਸੋ ਖਾਸ ਤੌਰ 'ਤੇ ਉਸ ਮੁੱਦੇ ਨੂੰ ਤਰਜੀਹ ਦਿੰਦੇ ਹੋਏ ਅੱਜ ਹਾਊਸ ਦੇ ਵਿੱਚੋਂ ਮੁੱਦਾ ਪਾਸ ਕੀਤਾ ਗਿਆ। ਇਸ ਦੇ ਨਾਲ ਨਾਲ ਜਿਹੜੇ ਮਾਲੀ ਬੇਲਦਾਰ ਨੇ, ਉਹਨਾਂ ਨੂੰ ਕਦੇ ਵੀ ਕੰਸੀਡਰ ਨਹੀਂ ਕੀਤਾ ਗਿਆ ਸੀ ਔਰ ਉਹਨਾਂ ਦੇ ਹਿੱਤ ਵਾਸਤੇ ਵੀ ਅੱਜ ਉਹਨਾਂ ਨੂੰ ਵੀ ਪੱਕਿਆ ਕਰਨ ਦਾ ਜਿਹੜਾ ਮੁੱਦਾ ਪਾਸ ਕੀਤਾ ਗਿਆ। ਔਰ ਸਭ ਤੋਂ ਨਿਵੇਕਲਾ ਜੋ ਕਦਮ ਅੱਜ ਪੂਰੇ ਹਾਊਸ ਨੇ ਰਲ ਕੇ ਚੱਕਿਆ ਆ, ਕਾਰਪੋਰੇਸ਼ਨ ਨਗਰ ਨਿਗਮ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਸਹਿਯੋਗ ਦੇ ਨਾਲ, ਉਹ ਹੈ ਕਿ ਅਸੀਂ ਇਸ ਹਾਊਸ ਨੂੰ ਪੇਪਰਲੈਸ ਕਰਨ ਜਾ ਰਹੇ ਹਾਂ। ਜਿਸ ਤਰ੍ਹਾਂ ਕਿ ਵਿਧਾਨ ਸਭਾ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਇਹ ਅਹਿਮ ਫੈਸਲਾ ਔਰ ਇਤਿਹਾਸਿਕ ਫੈਸਲਾ ਲਿਆ ਸੀ ਕਿ ਵੀ ਅਸੀਂ ਜਾਣਦੇ ਹਾਂ ਕਿ ਜਦੋਂ ਕਾਗਜ਼ ਦੀ ਵਰਤੋਂ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਵ੍ਰਿਕਸ਼ ਨੇ ਜਿਹੜੇ ਬੜੀ ਵੱਡੀ ਤਾਦਾਦ 'ਤੇ ਕੱਟੇ ਜਾਂਦੇ ਨੇ। ਸੋ ਅਸੀਂ ਨਹੀਂ ਚਾਹੁੰਦੇ ਕਿ ਵੀ ਸਾਡੇ ਵਾਤਾਵਰਨ ਨੂੰ ਕੋਈ ਨੁਕਸਾਨ ਪਹੁੰਚੇ ਅਤੇ ਉਸ ਦੀ ਤਰਜੀਹ ਦੇ ਉੱਤੇ ਅਸੀਂ ਪੇਪਰਲੈਸ ਹਾਊਸ ਜਿਹੜਾ ਲੁਧਿਆਣਾ ਸ਼ਹਿਰ ਦੇ ਵਿੱਚ ਉਹ ਕਰਨ ਜਾ ਰਹੇ ਹਾਂ ਔਰ ਇਹ ਮਤਾ ਵੀ ਬਿਲਕੁਲ ਪਾਸ ਕਰ ਦਿੱਤਾ ਗਿਆ। ਔਰ ਇਸ ਤੋਂ ਇਲਾਵਾ ਕੁਛ ਤਰਸ ਦੇ ਆਧਾਰ ਤੇ, ਜਿਵੇਂ ਅਸੀਂ ਜਾਣਦੇ ਹਾਂ ਵੀ ਨੌਕਰੀ ਦੇ ਦੌਰਾਨ ਕੁਛ ਮੌਤਾਂ ਹੋ ਜਾਂਦੀਆਂ ਜਾਂ ਉਹਨਾਂ ਦੀਆਂ ਅੱਗੇ ਜਿਹੜੇ ਵਾਰਸ ਨੇ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਂਦੀਆਂ, ਸੋ ਬਹੁਤ ਲੰਮੇ ਸਮੇਂ ਤੋਂ ਪੈਂਡਿੰਗ ਚੱਲ ਰਿਹਾ ਸੀ। ਖਾਸ ਤੌਰ ਤੇ ਉਹਨਾਂ ਦੇ ਸਾਰੇ ਮਤੇ ਇੱਥੇ ਪਾਸ ਕਰਕੇ ਉਹਨਾਂ ਨੂੰ ਤਰਸ ਦੇ ਆਧਾਰ ਤੇ ਜਿਹੜੀਆਂ ਨੌਕਰੀਆਂ ਉਹ ਦੇਣ ਦਾ ਫੈਸਲਾ ਕੀਤਾ ਗਿਆ ਜੀ।
ਮੈਡਮ, ਮਤੇ ਤਾਂ ਤੁਸੀਂ ਪਾਸ ਕਰਤੇ, ਪਰ ਵਿਰੋਧੀ ਧਿਰ ਕਹਿੰਦੀ ਹੈ ਕਿ ਏਜੰਡਾ ਜਿਹੜਾ ਵਾ ਦੇਰ ਰਾਤ ਨੂੰ ਪਹੁੰਚਿਆ ਵਾ, ਕਿਸ ਤਰ੍ਹਾਂ ਦਸ ਹਜ਼ਾਰ ਇੱਕ ਹਜ਼ਾਰ ਚੁਰੰਜਾ ਪੇਜ ਕਿੱਦਾਂ ਪੋਸੀਬਲ ਹੈ ਕਿ ਮਤੇ ਪੜ੍ਹੇ ਜਾਣ?
ਜਿਹੜੇ ਜੀ, ਜਿਹੜੇ ਇਹ ਮਤੇ ਨੇ ਇਹਨਾਂ ਸਾਰਿਆਂ ਨੂੰ ਪ੍ਰੋਵਾਈਡ ਆਊਟ ਕਰ ਦਿੱਤੇ ਗਏ ਸੀਗੇ ਔਰ ਇਸ ਦੀ ਸ਼ੁਰੂਆਤ ਹੀ ਅਸੀਂ ਇੱਥੋਂ ਹੀ ਪੇਪਰਲੈਸ ਜਿਹੜਾ ਕੰਮ ਹੈਗਾ ਉਹਦੀ ਸ਼ੁਰੂਆਤ ਕੀਤੀ ਸੀ ਵੀ ਜਿਹੜੇ ਇੱਕ ਹਜ਼ਾਰ ਚੁਰੰਜਾ ਐਫ ਐਨ ਸੀ ਸੀ ਦੇ ਵਿੱਚ ਪਾਸ ਹੋਏ ਸੀ, ਇਕੱਲੇ ਇਕੱਲੇ ਉਹਨਾਂ ਨੂੰ ਦੇ ਦਿੱਤੇ ਗਏ ਆ ਬਕਾਇਦਾ।
ਵਾਕਆਊਟ ਕੀਤਾ ਉਹਨਾਂ ਨੇ।
ਇਸ ਦੇ ਨਾਲ ਜਿਹੜੇ ਲੀਡਰ ਆਫ ਓਪੋਜੀਸ਼ਨ ਨੇ ਉਹਨਾਂ ਨੂੰ ਇਹਦੀਆਂ ਪ੍ਰਿੰਟ ਕਾਪੀਜ਼ ਆਲਰੇਡੀ ਇਸ ਤੋਂ ਪਹਿਲਾਂ ਪ੍ਰੋਵਾਈਡ ਹੋ ਚੁੱਕੀਆਂ ਸੀ। ਸੋ ਸਾਰਾ ਕੰਮ ਪਾਰਦਰਸ਼ੀ ਕੀਤਾ ਗਿਆ ਹੈ, ਉਹਨਾਂ ਨੂੰ ਇੱਕ ਇੱਕ ਚੀਜ਼ ਮੁਹੱਈਆ ਕਰਾਈ ਗਈ ਹੈ ਔਰ ਕੁਛ ਵੀ ਓਹਲਾ ਨਹੀਂ ਰੱਖਿਆ ਗਿਆ। ਸੋ ਇਹ ਇਸੇ ਕਰਕੇ ਤਾਂ ਅਸੀਂ ਇਸ ਚੀਜ਼ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਵੀ ਨੈਕਸਟ ਟਾਈਮ ਤੋਂ। ਅੱਜ ਪੂਰੀ ਪ੍ਰੈਜੈਂਟੇਸ਼ਨ ਵੀ ਇਸ ਮੁਹਿੰਮ ਦੀ ਦਿੱਤੀ ਗਈ ਹੈ ਬਕਾਇਦਾ ਕਿ ਕਿਸ ਤਰੀਕੇ ਦੇ ਨਾਲ ਕਿਹੜਾ ਕੰਮ ਕਿੱਥੇ ਰੁਕਿਆ ਹੋਇਆ, ਕਿਹੜਾ ਕੰਮ ਪਾਸ ਨੇ, ਐਫ ਐਨ ਸੀ ਸੀ 'ਚ ਕਿਹੜੇ ਕੰਮ ਹੋਏ ਨੇ, ਹਾਊਸ 'ਚ ਕਿਹੜੇ ਕੰਮ ਹੋਏ ਨੇ। ਔਰ ਇਸ ਤੋਂ ਇਲਾਵਾ ਇਹ ਕੰਮ ਅੱਗੇ ਜਾ ਕੇ ਚੰਡੀਗੜ੍ਹ ਲੈਵਲ 'ਤੇ ਜਿਵੇਂ ਕਿਸੇ ਮਿਨਿਸਟਰ ਦੇ ਕੋਲ ਅਗਰ ਕਾਰਜ ਹੋਣਾ ਤਾਂ ਉਹ ਕਿੱਥੇ ਰੁਕਿਆ ਹੋਇਆ, ਜੇ ਸੈਂਟਰਲ ਲੈਵਲ ਤੋਂ ਹੋਣਾ ਤਾਂ ਉਹ ਕਾਰਜ ਕਿੱਥੇ ਰੱਖਿਆ ਹੋਇਆ, ਉਹ ਸਾਰਾ ਕੰਮ ਪਾਰਦਰਸ਼ੀ ਕਰਨ ਜਾ ਰਹੇ ਹਾਂ। ਔਰ ਜਿਸ ਤਰ੍ਹਾਂ ਹੀ ਇਹ ਸਟਾਰਟ ਹੋਏਗਾ, ਤੁਸੀਂ ਦੇਖੋਗੇ ਵੀ ਕੋਈ ਵੀ ਜਿਹੜਾ ਕੰਮ ਹੈ ਉਹ ਅਜਿਹਾ ਨਹੀਂ ਹੋਏਗਾ ਵੀ ਇਹ ਕੁਛ ਜੋ ਤੁਸੀਂ ਲੁਕੋ ਕੇ ਰੱਖ ਲਓ ਜਾਂ ਤੁਸੀਂ ਕਹੋ ਵੀ ਸਾਨੂੰ ਮਿਲਿਆ ਨਹੀਂ, ਨਾਲ ਦੀ ਨਾਲ ਸਾਰਿਆਂ ਨੂੰ ਡਾਟਾ ਟ੍ਰਾਂਸਫਰ।
ਵਿਰੋਧੀ ਪਾਰਟੀਆਂ ਸਾਰਿਆਂ ਨੇ ਵਾਕਆਊਟ ਕੀਤਾ। ਉਹ ਕਹਿੰਦੇ ਕਿ ਅਸੀਂ ਅੱਜ ਦੀ ਮੀਟਿੰਗ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ, ਮਤਲਬ ਕਿ ਇਸ ਦੇ ਨਾਲ ਕੋਰਟ ਜਾਵਾਂਗੇ।
ਇਸ ਤਰ੍ਹਾਂ ਦੇ ਤਾਂ ਵੈਸੇ ਕੋਈ ਹੈ ਨਹੀਂ ਹੈ। ਇੱਕ ਇੱਕ ਆਲ ਪਾਰਟੀ ਮੀਟਿੰਗ ਕੀਤੀ ਗਈ ਹੈ ਬਕਾਇਦਾ, ਇੱਕ ਇੱਕ ਮਤਾ।
ਬਾਹਰ ਧਰਨਾ ਪ੍ਰਦਰਸ਼ਨ, ਨਾਅਰੇਬਾਜ਼ੀ ਸਭ ਚੱਲਦੀ ਰਹੀ ਹੈ। ਸਾਰੀਆਂ ਪਾਰਟੀਆਂ, ਇੱਕ ਪਾਰਟੀ ਨਹੀਂ, ਸਾਰੀਆਂ ਪਾਰਟੀਆਂ ਦੇ ਆਗੂ ਇਕੱਠੇ ਹੋ ਕੇ ਜਿਹੜਾ ਅੱਜ ਦੀ ਮੀਟਿੰਗ ਦੇ ਖਿਲਾਫ ਪ੍ਰਦਰਸ਼ਨ ਕਰਦੇ ਹੋਏ ਨਜ਼ਰ।
ਕੋਈ ਦਿੱਕਤ ਨਹੀਂ, ਅਗਰ ਉਹਨਾਂ ਦਾ ਕੁਝ ਹੋਏਗਾ ਉਹਨੂੰ ਅਸੀਂ ਰਲ ਕੇ ਸੌਰਟ ਆਊਟ ਕਰ ਲਾਂਗੇ ਜੀ।
ਉਹ ਕਹਿੰਦੇ ਚੋਰ ਮੋਰੀ ਤੋਂ ਜਿਹੜਾ ਵਾ ਏਜੰਡਾ ਜਿਹੜੇ ਸੀਗੇ, ਏਜੰਡੇ ਪਾਸ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਤਾਂ ਕਿ ਵਿਰੋਧੀ ਪਾਰਟੀਆਂ ਨੂੰ ਏਜੰਡਿਆਂ ਦੇ ਬਾਰੇ ਪਤਾ ਨਾ ਲੱਗ।
ਅਗਰ ਇਸ ਤਰ੍ਹਾਂ ਦੀ ਗੱਲ ਹੁੰਦੀ ਤਾਂ ਮੈਨੂੰ ਨਹੀਂ ਲੱਗਦਾ ਵੀ ਜਿਹੜੀ ਫੋਟੋ ਕਾਪੀ ਆ, ਤੁਸੀਂ ਵੀ ਸਮਝਦਾਰ ਹੋ, ਇੱਕ ਹਜ਼ਾਰ ਏਜੰਡਾ ਗਿਆਰਾਂ ਸੌ ਦੇ ਤਕਰੀਬਨ ਇੱਕ ਇੱਕ ਵਿਅਕਤੀ ਨੂੰ ਜਾਣਾ ਸੀ ਅਤੇ ਨੌ ਤੋਂ ਦਸ ਹਜ਼ਾਰ ਫੋਟੋ ਕਾਪੀਜ਼ ਹੋਣੀਆਂ ਸੀ, which was not at all possible ਕਿ ਇੱਕ ਟਾਈਮ 'ਤੇ ਹੋ ਕੇ ਪ੍ਰੋਡਿਊਸ ਹੋ ਜਾਂਦੀਆਂ। ਸੋ ਜਿਹੜਾ ਉਹਨਾਂ ਦੇ ਲੀਡਰ ਆਫ ਓਪੋਜੀਸ਼ਨਸ ਨੇ ਉਹਨਾਂ ਨੂੰ ਬਕਾਇਦਾ print out photo copies ward wise ਕੀ ਕੀ ਕਾਰਜ ਕਿੱਥੇ ਕਿੱਥੇ ਹੋ ਰਹੇ, ਪੂਰੀ ਡਿਟੇਲ ਦਿੱਤੀ ਗਈ ਹੈ।
ਕਿ ਕਦੋਂ ਲੀਡਰ ਆਫ ਆਪੋਜੀਸ਼ਨ ਨੂੰ ਕਦੋਂ ਭੇਜਿਆ ਏਜੰਡਾ?
ਉਹਨਾਂ ਨੂੰ ਤਾਂ ਜੀ ਪਰਸੋਂ ਈਵਨਿੰਗ ਦੇ ਵਿੱਚ ਚਲੇ ਗਏ ਸੀਗੇ ਜੀ।
ਕੀ ਪੋਸੀਬਲ ਹੈ ਕਿ ਇੱਕ ਦਿਨ ਦੇ ਵਿੱਚ ਇੱਕ ਹਜ਼ਾਰ ਚੁਰੰਜਾ ਏਜੰਡੇ ਜਿਹੜਾ ਰੀਡ ਆਊਟ ਕਰਕੇ ਉਹਦੇ ਤੇ ਅ, ਅੱਗੇ ਲਈ ਕਾਰਵਾਈ ਵਾਸਤੇ ਤਿਆਰੀ ਕੀਤੀ ਜਾ ਸਕੇ?
ਪੜ੍ਹੇ ਜਾ
ਜਿਹੜੀ ਐਫ ਐਨ ਸੀ ਸੀ ਦੀ ਮੀਟਿੰਗ ਸੀਗੀ, ਲਾਸਟ ਐਫ ਐਨ ਸੀ ਸੀ ਦੀ ਮੀਟਿੰਗ ਸੀ,
ਤੁਸੀਂ ਆ- ਆਪ ਖੁਦ ਤੁਸੀਂ ਇੱਕ ਹਜ਼ਾਰ ਚੁਰੰਜਾ ਏਜੰਡੇ ਇੱਕ ਦਿਨ ਦੇ ਵਿੱਚ ਪੜ੍ਹ ਸਕਦੇ ਹੋ? ਕਹਿਣ ਦਾ ਮਤਲਬ
ਅਸੀਂ ਦੋ ਦਿਨਾਂ 'ਚ ਪਾਸ ਕੀਤੇ ਆ ਜੀ।
ਦੋ ਦਿਨ ਦੋ ਦਿਨ ਪਾਸ ਕੀਤੇ ਆ।
ਦੋ ਦਿਨ ਦੇ ਵਿੱਚ ਕਰੇ ਆ ਜੀ, ਪਾਸ ਕੀਤੇ, ਇੱਕ ਇੱਕ ਪੜ੍ਹ ਕੇ ਪਾਸ ਕੀਤੇ। ਲਾਸਟ ਐਫ ਐਨ ਸੀ ਸੀ ਦੀ ਮੀਟਿੰਗ ਸੀ ਜਿਹੜੀ ਉਹ ਨਾਈਨ ਡੇਟ ਦੀ ਸੀ ਔਰ ਉਹਦੀ ਪ੍ਰੋਸੀਡਿੰਗਸ ਨੂੰ ਕੰਪਲੀਟ ਅਪ ਕਰਦੇ ਹੋਏ ਥੋੜ੍ਹਾ ਸਮਾਂ ਲੱਗ ਜਾਂਦਾ, ਸੋ ਉਹ ਨਾਲ ਦੇਣੇ ਸੀਗੇ ਏਜੰਡੇ, ਇਸ ਕਰਕੇ ਉਹ ਜਿਸ ਤਰ੍ਹਾਂ ਹੀ ਤਿਆਰ ਹੋਏ ਨਾਲ ਹੀ ਦੇ ਦਿੱਤੇ।
ਠੀਕ ਹੈ ਜੀ। ਔਰ ਇੱਕ ਹੋਰ ਤੁਹਾਨੂੰ ਦੱਸਣਾ ਚਾਹਾਂਗੇ, ਸਾਡੇ ਇੱਕ ਮੁਲਾਜ਼ਮ ਨੇ, ਸਾਡੇ ਨਾਲ ਜੁੜੇ ਵੀ ਹੋਏ ਨੇ, ਉਹਨਾਂ ਦਾ ਬੇਟਾ ਬਹੁਤ ਬਿਮਾਰ ਹੈ। ਸੋ ਉਹਨਾਂ ਵਾਸਤੇ ਜਿਹੜੀ ਮੈਡੀਕਲ ਫੈਸਿਲਿਟੀ ਪ੍ਰੋਵਾਈਡ ਕੀਤੀ ਜਾਂਦੀ ਹੈ, ਉਹ ਏਜੰਡਾ ਵੀ ਪਹਿਲ ਦੇ ਆਧਾਰ 'ਤੇ ਪਾਸ ਆਊਟ ਕੀਤਾ ਗਿਆ ਤਾਂ ਕਿ ਉਹਨਾਂ ਨੂੰ ਜਿਹੜੀ ਮੈਡੀਕਲ ਸਹਾਇਤਾ ਇੱਥੋਂ ਕਾਰਪੋਰੇਸ਼ਨ ਵੱਲੋਂ ਮਿਲਦੀ ਉਹਨਾਂ ਨੂੰ ਦਿੱਤੀ ਜਾਵੇ, ਤਾਂ ਕਿ ਉਹਨਾਂ ਦੇ ਬੱਚੇ ਦੀ ਜਿਹੜੀ ਅਣਮੁੱਲੀ ਜਾਨ ਉਹ ਬਚਾਈ ਜਾ ਸਕੇ ਜੀ।
ਜੀ, ਏਜੰਡੇ ਦੇ ਵਿੱਚ ਕਿਸ ਤਰ੍ਹਾਂ ਦੇ ਏਜੰਡੇ ਰਹੇ ਸੀ ਜੀ ਅੱਜ ਦੇ?
ਪਹਿਲੇ ਦੱਸ ਚੁੱਕੀ।